ਜਿਹੜੇ ਕੋਠੀ ਦੇ ਮਾਲਕ ਨੇ ਉਹਨਾਂ ਨੇ ਦੱਸਿਆ ਵੀ ਸਾਰੇ ਪਰਿਵਾਰ ਨੂੰ ਲੈ ਕੇ ਮੈਂ ਚੱਲਿਆ ਜੀ ਅਮਰੀਕਾ, ਤੇ ਅਮਰੀਕਾ ਜਾਣ ਕਰਕੇ ਅਸੀਂ ਜਿਹੜੀ ਆਪਦੀ ਕੋਠੀ ਹੈ ਸੇਲ ਕਰਨੀ ਹੈ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਕੋਠੀ ਜਿਹੜੀ ਆਪਾਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ, ਬਹੁਤ ਖੁੱਲੀ ਡੁੱਲੀ ਕੋਠੀ ਆਪਾਂ ਨੂੰ ਮਿਲੂਗੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਦੋ ਕਨਾਲਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਦੋ ਕਨਾਲਾਂ ਜਗ੍ਹਾ ਬਹੁਤ ਡਬਲ ਹੋ ਜਾਂਦੀ ਹੈ। ਬਾਕੀ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਤੇ ਸਾਰੀ ਕੋਠੀ ਆਪਾਂ ਦੇਖਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਕਿਤੋਂ ਵੀ ਦੇਖ ਰਹੇ ਹੋ ਤੁਸੀਂ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਹੈ, ਮਕਾਨ ਹੈ, ਹਵੇਲੀ, ਮਹਿਲ ਕੁਝ ਵੀ ਹੈ ਵੇਚਣ ਵਾਸਤੇ, ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਸੀਂ ਐਡ ਕਰਵਾਉਣੀ ਹੈ ਆਪਣੇ ਵੱਟਸਅੱਪ ਨੰਬਰ ਤੇ ਆਪਣੇ ਕੋਲੇ ਭੇਜੋ ਇੱਕ ਵੀਡੀਓ ਬਣਾ ਕੇ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਤੇ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਤੇ ਹੁਣ ਆਪਾਂ ਕੋਠੀ ਦੀ ਗੱਲ ਕਰਦੇ ਹਾਂ। ਤੁਸੀਂ ਦੇਖ ਹੀ ਲਈ ਕੋਠੀ ਫਰੰਟ ਤੋਂ ਕਿਹੋ ਜਿਹੀ ਦਿਖਦੀ ਹੈ, ਤੇ ਆਪਾਂ ਨੂੰ ਜਿਹੜਾ ਵਿਹੜਾ ਮਿਲੂਗਾ ਬਹੁਤ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲੂਗਾ ਜੀ। ਬਹੁਤ ਵੱਡੀ ਕੋਠੀ ਹੈ, ਦੋ ਕਨਾਲਾਂ ਜਗ੍ਹਾ ਕਿਹੜੀ ਥੋੜੀ ਹੁੰਦੀ ਹੈ। ਬਾਕੀ ਜਿਹੜੀ ਕੋਠੀ ਹੈ ਸੜਕ ਤੋਂ ਦੋ ਤਿੰਨ ਫੁੱਟ ਉੱਚੀ ਚੱਕ ਕੇ ਪਾਈ ਹੋਈ ਹੈ, ਤੇ ਸਾਰਾ ਵਿਹੜਾ ਜਿਹੜਾ ਆਪਾਂ ਨੂੰ ਮਿਲੂਗਾ ਸਾਰਾ ਪੱਕਾ ਮਿਲੂਗਾ। ਤੇ ਤੁਹਾਨੂੰ ਸਾਰਾ ਕੁਝ ਮੈਂ ਦਿਖਾਉਣਾ ਬਾਰੀ ਸਰ। ਪਹਿਲਾਂ ਤੁਸੀਂ ਦੇਖੋ ਜੀ, ਕਿਚਨ 'ਚ ਆਪਾਂ ਚੱਲਦੇ ਹਾਂ। ਬਾਹਰਲੀ ਸਾਈਡ ਇੱਕ ਕਿਚਨ ਬਣਿਆ ਹੋਇਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਬਾਕਸ ਵਗੈਰਾ ਸਾਰੇ ਬਣੇ ਹੋਏ ਨੇ ਤੇ ਟਾਈਲਾਂ ਵਗੈਰਾ ਜੋ ਵੀ ਹੁੰਦੀਆਂ ਸਾਰੀਆਂ ਲੱਗੀਆਂ ਹੋਈਆਂ ਨੇ। ਤੇ ਇਹਦੇ ਨਾਲ ਹੀ ਆਪਾਂ ਨੂੰ ਆਪਣਾ ਮਿਲ ਜੂਗਾ ਜੀ ਬਾਥਰੂਮ। ਤੁਸੀਂ ਦੇਖੋ ਬਹੁਤ ਖੁੱਲ੍ਹਾ ਡੁੱਲਾ, ਬਹੁਤ ਵੱਡਾ ਤੇ ਸਾਰਾ ਕੁਝ ਆਪਾਂ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਬਹੁਤ ਵੱਡਾ ਵਧੀਆ ਤੇ ਪੂਰਾ ਟੌਪ ਦਾ ਬਾਥਰੂਮ ਇਹਨਾਂ ਨੇ ਬਣਵਾਇਆ ਹੋਇਆ ਹੈ। ਤੇ ਜਿਹੜੇ ਮਾਲਕ ਨੇ ਪੂਰੀ ਸ਼ੌਂਕ ਨਾਲ ਕੋਠੀ ਬਣਵਾਈ ਹੋਈ ਹੈ ਇਹਨਾਂ ਨੇ, ਤੇ ਥੋੜ੍ਹਾ ਟਾਈਮ ਪਹਿਲਾਂ ਬਣਵਾਈ ਸੀਗੀ, ਤੇ ਹੁਣ ਇਹਨਾਂ ਨੇ ਆਖਿਆ ਵੀ ਵੇਚ ਕੇ ਕੋਠੀ ਤੇ ਬਾਹਰ ਚੱਲੇ ਸਾਰੇ, ਤੇ ਜਾਣਾ ਸਾਰਿਆਂ ਨੇ ਬਾਹਰ ਅਮਰੀਕਾ, ਤਾਂ ਕਰਕੇ ਵੇਚਣੀ ਹੈ। ਬਾਕੀ ਬਾਹਰ ਇਹਨਾਂ ਦੀ ਇੱਕ ਦੁਕਾਨ ਵੀ ਸੀਗੀ, ਕਾਫੀ ਵੱਡੀ ਸੀਗੀ, ਉਹ ਤਾਂ ਇਹਨਾਂ ਨੇ ਸੇਲ ਕਰਤੀ, ਬਾਕੀ ਹੁਣ ਕੋਠੀ ਰਹਿ ਗਈ। ਤੇ ਹੋਰ ਵੀ ਕਈ ਚੀਜ਼ਾਂ ਨੇ, ਮਾਲਕ ਕਹਿੰਦੇ ਆ ਵੀ ਬਾਕੀ ਚੀਜ਼ਾਂ ਵੀ ਸੇਲ ਹੋ ਜਾਣਗੀਆਂ ਤੇ ਕੋਠੀ ਵੀ ਸੇਲ ਇੰਨੇ ਹੋ ਜੂਗੀ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਬੈੱਡਰੂਮ ਬਹੁਤ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਤੇ ਆਪਾਂ ਹੁਣ ਚੱਲਦੇ ਹਾਂ ਸੈਕਿੰਡ ਬੈੱਡਰੂਮ 'ਚ, ਇਹਦੇ ਨਾਲ ਹੀ ਆਪਾਂ ਨੂੰ ਮਿਲ ਜੂਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸੈਕਿੰਡ ਬੈੱਡਰੂਮ ਵੀ ਬਹੁਤ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਆਪਾਂ ਨੂੰ ਦੋ ਤਾਂ ਬੈੱਡਰੂਮ ਮਿਲ ਜਾਣਗੇ ਤੇ ਆਪਾਂ ਨੂੰ ਡਰਾਇੰਗ ਰੂਮ ਮਿਲ ਜੂਗਾ, ਲੋਬੀ, ਕਿਚਨ, ਸਾਰਾ ਕੁਝ ਤੁਹਾਨੂੰ ਜਿਵੇਂ ਕਿ ਮੈਂ ਦੱਸਿਆ। ਤੇ ਸਮਰਸੀਬਲ ਮੋਟਰ ਵੀ ਲੱਗੀ ਹੋਈ ਹੈ। ਜਿਹੜੀ ਸਮਰਸੀਬਲ ਮੋਟਰ ਲੱਗੀ ਹੋਈ ਹੈ ਚਾਰ ਸੌ ਸੱਠ ਫੁੱਟ ਤੇ ਬੋਰ ਹੋਇਆ ਤੇ ਵਧੀਆ ਮਿੱਠਾ ਪਾਣੀ ਆ, ਪੂਰਾ ਵਧੀਆ ਟੋਪ ਦਾ, ਤੇ ਕਮੀ ਪੇਸ਼ੀ ਕੋਈ ਨਹੀਂ। ਤੇ ਮਾਲਕ ਨੇ ਦੱਸਿਆ ਵੀ ਦੋ ਤਾਂ ਟੈਂਕੀਆਂ ਰੱਖੀਆਂ ਹੋਈਆਂ ਨੇ, ਇੱਕ ਤਾਂ ਬਾਹਰਲੀ ਸਾਈਡ ਬਾਥਰੂਮ ਤੇ ਤੇ ਇੱਕ ਕੋਠੀ ਤੇ। ਤੇ ਸਾਰੀ ਕੋਠੀ ਇਹਨਾਂ ਨੇ ਵਧੀਆ ਸੋਹਣੀ ਤਿਆਰ ਕਰਵਾਈ ਹੋਈ ਹੈ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਫਰਸ਼ ਬਹੁਤ ਵਧੀਆ ਲੱਗਿਆ ਹੋਇਆ ਮਿਲ ਜੂਗਾ। ਸਾਰੇ ਕਿਤੇ ਆਪਾਂ ਨੂੰ ਪੂਰੀਆਂ ਟੋਪ ਦੀਆਂ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਮਾਲਕ ਨੇ ਲੋਕੇਸ਼ਨ ਆਪਾਂ ਨੂੰ ਦੱਸੀ ਹੈ, ਏਰੀਆ ਸ਼ਾਹਕੋਟ ਲੋਹੀਆਂ, ਜ਼ਿਲ੍ਹਾ ਜਲੰਧਰ। ਤੇ ਕੋਠੀ ਦੀ ਵੀਡੀਓ ਸਕਰੀਨ ਤੇ ਚੱਲ ਹੀ ਰਹੀ ਹੈ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਰੇਟ ਥੋੜਾ ਜਿਹਾ ਹਾਈ ਹੈ ਕਿਉਂਕਿ ਜਗ੍ਹਾ ਵੀ ਕਾਫੀ ਡਬਲ ਹੈ, ਕੋਠੀ ਵੀ ਕਾਫੀ ਖੁੱਲੀ ਡੁੱਲੀ ਬਣੀ ਹੋਈ ਹੈ। ਤੇ ਤੁਹਾਨੂੰ ਰੇਟ ਵੀ ਮੈਂ ਕਨਫਰਮ ਕਰਵਾ ਦੂੰਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਵੇਂ ਦੀ ਤੁਹਾਨੂੰ ਵੀਡੀਓ ਲੱਗ ਰਹੀ ਹੈ ਮੈਨੂੰ ਦੱਸਿਓ ਜਰੂਰ, ਕਮੈਂਟ ਲਾਜ਼ਮੀ ਕਰਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲੀ ਵਾਰ ਚੈਨਲ ਤੇ ਤੁਸੀਂ ਪਹੁੰਚੇ ਹੋ ਤਾਂ ਨੀਚੇ ਇੱਕ ਤੁਹਾਨੂੰ Subscribe ਦਾ ਬਟਨ ਮਿਲੂਗਾ ਜੀ, ਉਹਨੂੰ ਜਰੂਰ ਦੱਬ ਦਿਓ। ਜਦੋਂ ਤੁਸੀਂ ਚੈਨਲ ਨੂੰ Subscribe ਕਰ ਦੋਗੇ ਤਾਂ ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਆਵਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਬਾਕੀ ਵੀਡੀਓ ਹਰ ਰੋਜ਼ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ, Subscribe ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਤੇ ਕਿਸੇ ਕੋਲੇ ਕੋਠੀ ਘਰ ਹੈਗਾ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਤੁਸੀਂ ਨੋਟ ਲਾਜ਼ਮੀ ਕਰ ਲਿਆ ਕਰੋ ਜੀ, ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ ਗਾ। ਤੇ ਹੁਣ ਤੁਹਾਨੂੰ ਆਪਾਂ ਅੰਦਰਲਾ ਬਾਥਰੂਮ ਦਿਖਾ ਰਹੇ ਹਾਂ ਜੀ। ਤੇ ਬਾਥਰੂਮ ਪੂਰੇ ਟੌਪ ਦੇ ਬਣੇ ਹੋਏ ਨੇ, ਜਿਵੇਂ ਕਿ ਤੁਸੀਂ ਅੰਦਰਲਾ ਬਾਥਰੂਮ ਵੀ ਦੇਖਿਆ ਹੋਊਗਾ। ਤੇ ਆਪਾਂ ਨੂੰ ਇੱਕ ਬੈੱਡਰੂਮ ਨਾਲ ਅਟੈਚ ਬਾਥਰੂਮ ਵੀ ਮਿਲ ਜਾਊਗਾ। ਤੇ ਸਾਰੀ ਕੋਠੀ ਜਿਹੜੀ ਟੋਟਲ ਇਹਨਾਂ ਨੇ ਤਿਆਰ ਕਰਵਾਈ ਹੋਈ ਆ। ਉੱਪਰੋਂ ਛੱਤ ਦੇਖ ਲਓ, ਏਸੀ ਵਗੈਰਾ ਲੱਗੇ ਹੋਏ ਨੇ ਤੇ ਵਧੀਆ ਕੋਠੀ ਆ ਜੀ। ਤੇ ਇਹਨਾਂ ਨੇ ਜਿਹੜੀ ਡਿਮਾਂਡ ਆਪਣੇ ਕੋਲੇ ਪਾਈ ਹੈ, ਇਹਨਾਂ ਨੇ ਜਿਹੜਾ ਰੇਟ ਆਪਣੇ ਕੋਲੇ ਲਾ ਕੇ ਭੇਜਿਆ, ਇਹਨਾਂ ਨੇ ਕਿਹਾ ਜੀ ਡੇਢ ਕਰੋੜ, ਡੇਢ ਕਰੋੜ ਰੁਪਇਆ ਮੰਗਿਆ, ਬਾਕੀ ਐਡਜਸਟਮੈਂਟ ਹੋ ਜਾਊਗਾ ਬਹਿ ਕੇ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀਗਾ ਰੇਟ ਥੋੜਾ ਜਿਹਾ ਹਾਈ ਹੈ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਪਚਾਨਵੇਂ ਜ਼ੀਰੋ ਚੌਦਾਂ ਤਿਰਾਸੀ ਤਿੰਨ ਸੌ ਪੰਜਾਹ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਤੁਹਾਨੂੰ ਮੈਂ, ਪਚਾਨਵੇਂ ਜ਼ੀਰੋ ਚੌਦਾਂ ਤਿਰਾਸੀ ਤਿੰਨ ਸੌ ਪੰਜਾਹ। ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਕੋਠੀ ਬਾਰੇ। ਬਾਕੀ ਕੋਠੀ ਦੀ ਵੀਡੀਓ ਤੁਸੀਂ ਦੇਖ ਲਈ ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਮੈਂ ਪੂਰੀ ਉਮੀਦ ਕਰਦਾ ਵੀ ਤੁਹਾਨੂੰ ਕੋਠੀ ਵਧੀਆ ਲੱਗੀ ਹੋਊਗੀ, ਚੰਗੀ ਲੱਗੀ ਹੋਊਗੀ। ਜੇ ਤੁਹਾਨੂੰ ਕੋਠੀ ਚੰਗੀ ਲੱਗੀ ਹੈ, ਵਧੀਆ ਲੱਗੀ ਹੈ, ਆਪਣੀ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ ਜੀ। ਲਾਈਕ ਕਰਨਾ ਨਾ ਭੁੱਲਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਬਾਕੀ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ ਤੇ ਕੋਈ ਵੀ ਜਾਣਕਾਰੀ ਜੇ ਤੁਸੀਂ ਲੈਣੀ ਹੋਵੇ ਤਾਂ ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ, ਮਾਲਕ ਨਾਲ ਗੱਲ ਆਪੇ ਕਰ ਲਿਓ। ਬਾਕੀ ਦੋ ਕਨਾਲਾਂ ਦੇ ਵਿੱਚ ਕੋਠੀ ਬਣੀ ਹੋਈ ਹੈ, ਡੇਢ ਕਰੋੜ ਰੁਪਇਆ ਇਹਨਾਂ ਨੇ ਕਿਹਾ ਤੇ ਵਧੀਆ ਸੜਕ ਲੱਗਦੀ ਹੈ ਇਹਨਾਂ ਨੂੰ ਤੇ ਬੈੱਡਰੂਮਸ ਵਗੈਰਾ ਵਧੀਆ ਬਣੇ ਹੋਏ ਨੇ। ਤੇ ਜਿਵੇਂ ਕਿ ਤੁਸੀਂ ਬਾਕੀ ਤਾਂ ਸਾਰਾ ਕੁਝ ਦੇਖ ਹੀ ਲਿਆ, ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ ਗੀ।
ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਲਾਜ਼ਮੀ ਦੱਸਿਓ। ਤੇ ਕਿਸੇ ਕੋਲੇ ਕੋਠੀ ਆ, ਘਰ ਆ, ਮਕਾਨ ਹੈ, ਤੁਸੀਂ ਜੇ ਵੇਚਣਾ ਚਾਹੁੰਦੇ ਹੋ ਜੀ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਭੇਜੋ ਜ਼ਰੂਰ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਤੇ ਆਪਾਂ ਫਰੀ ਦੇ ਵਿੱਚ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਵਗੈਰਾ ਕੋਈ ਨਹੀਂ ਹੁੰਦਾ ਜੀ। ਬਸ ਇੱਕ ਬੇਨਤੀ ਕਰਦਾ ਜੀ, ਜਦੋਂ ਤੁਸੀਂ ਆਪਣੇ ਕੋਲੇ ਵੀਡੀਓ ਬਣਾ ਕੇ ਭੇਜਦੇ ਹੋ, ਇੱਕ ਤਾਂ ਵੀਡੀਓ ਜਦੋਂ ਬਣਾਉਂਦੇ ਹੋ ਉਹ ਮੇਨ ਗੇਟ ਤੋਂ ਬਣਾਉਣੀ ਸ਼ੁਰੂ ਕਰਿਆ ਕਰੋ, ਤੇ ਦੂਜੀ ਗੱਲ ਜਦੋਂ ਮੋਬਾਈਲ ਫੜਦੇ ਹੋ ਵੀਡੀਓ ਬਣਾਉਣ ਵਾਸਤੇ ਤਾਂ ਫੋਨ ਨੂੰ ਟੇਢਾ ਫੜ ਕੇ ਵੀਡੀਓ ਬਣਾਇਆ ਕਰੋ। ਤੇ ਆਪਾਂ ਸਟਾਰਟਿੰਗ ਦੇ ਵਿੱਚ ਇੱਕ ਫੋਟੋ ਲਾਈ ਹੁੰਦੀ ਆ ਵੀ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾਇਆ ਕਰੋ ਜੀ। ਤੇ ਇੱਕ ਵੀਡੀਓ ਬਣਾਉਣ ਵੇਲੇ ਫੋਨ ਨੂੰ ਜ਼ਿਆਦਾ ਹਿੱਲਣ ਨਾ ਦਿਆ ਕਰੋ, ਵਧੀਆ ਟਿਕਾ ਕੇ ਪੂਰੀ ਵਧੀਆ ਸਾਫ਼ ਸੁਥਰੀ ਸੋਹਣੀ ਵੀਡੀਓ ਤੇ ਵਧੀਆ ਤਰੀਕੇ ਨਾਲ ਬਣਾਇਆ ਕਰੋ। ਬਾਰਿਸ਼ ਸਿਰ ਸਾਰਾ ਕੁਝ ਦਿਖਾਇਆ ਕਰੋ, ਜਿਵੇਂ ਆਪਣੇ ਕਮਰੇ ਹੋ ਗਏ ਜੀ, ਛੱਤ ਹੋ ਗਈ ਤੇ ਲੋਬੀ, ਕਿਚਨ, ਜੋ ਵੀ ਕੁਝ ਆਪਣਾ ਬਣਿਆ ਹੁੰਦਾ ਵਧੀਆ ਤਰੀਕੇ ਨਾਲ ਬਸ ਦਿਖਾਇਆ ਕਰੋ। ਹੋਰ ਤਾਂ ਆਪਾਂ ਨੂੰ ਕੀ ਚਾਹੀਦਾ ਜੀ। ਬਾਕੀ ਵੀਡੀਓ ਤੁਸੀਂ ਸਾਰੀ ਦੇਖ ਲਈ, ਜਾਣਕਾਰੀ ਵੀ ਤੁਹਾਨੂੰ ਮੈਂ ਸਾਰੀ ਦੱਸਤੀ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ। ਮੈਂ ਉਮੀਦ ਕਰਦਾ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਆ ਤਾਂ ਲਾਈਕ ਕਰੋ ਵੀਡੀਓ ਨੂੰ ਤੇ ਸਬਸਕ੍ਰਾਈਬ ਕਰੇ ਬਿਨਾਂ ਨਹੀਂ ਜਾਣਾ ਜੀ, ਸਬਸਕ੍ਰਾਈਬ ਸਾਰੇ ਕਰਕੇ ਲਾਜ਼ਮੀ ਜਾਇਓ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਰੀ ਵੀਡੀਓ ਤੁਸੀਂ ਦੇਖੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਤੁਸੀਂ ਹਰ ਰੋਜ਼ ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ। ਬਸ ਇਸ ਤਰ੍ਹਾਂ ਆਪਦਾ ਪਿਆਰ ਹਮੇਸ਼ਾ ਬਣਾ ਕੇ ਰੱਖਿਓ ਤੇ ਆਪਾਂ ਤੁਹਾਡੇ ਖਾਤਰ ਲੈ ਕੇ ਆਉਂਦੇ ਰਹਾਂਗੇ ਹਰ ਰੋਜ਼ ਨਵੀਂ ਵੀਡੀਓ, ਨਵੀਂ ਕੋਠੀ, ਘਰ ਤੇ ਮਕਾਨ ਜੀ।